ਦੇ 12 ਵਜੇ ਦਾ ਟਾਈਮ ਜੀ। ਇੱਥੇ ਨਾ ਪਿੰਡ ਦੇ ਲੋਕਾਂ ਨੇ ਲਾਇਆ ਸੀ ਬੰਨ੍ਹ ਵੀ ਸਾਡੀ ਨੀਵੀਂ ਜਗ੍ਹਾ ਜਿਹੜੀ ਉਹ ਡੁੱਬੇ ਨਾ। ਉਹ ਫਿਰ ਰਾਤ ਦੇ 12 ਵਜੇ ਉਹ ਬੰਨ੍ਹ ਜਿਹੜਾ ਉਹ ਟੁੱਟ ਗਿਆ, ਮਸ਼ੀਨ ਵੀ ਲਾਈ ਤਾਂ ਵੀ ਟੁੱਟ ਗਿਆ। ਸਮਾਨ ਸਮੂਨ ਹੀ ਨਹੀਂ ਚੁੱਕਿਆ ਗਿਆ, ਕਿਸੇ ਦਾ ਭਿੱਜ ਗਿਆ, ਕਿਸੇ ਦਾ ਟੁੱਟ ਗਿਆ, ਭੱਜ ਗਿਆ। ਮੁਸ਼ਕਲ ਬਹੁਤ ਆਈ।
ਤਿਉਹਾਰ ਜਿਹੜੇ ਆ ਉਹ ਸਿਰ ਦੇ ਉੱਤੇ ਆ।
ਤਾਂ ਕਿ ਖਤਮ ਹੋ ਚੁੱਕੇ ਆ, ਕਿਉਂਕਿ ਤਿਉਹਾਰ ਤੇ ਕੀ ਦੀਵਾਲੀ ਦੇ ਨਾਲ ਤੇ ਜੱਟਾਂ ਦਾ ਦਿਵਾਲਾ ਹੀ ਨਿਕਲ ਚੁੱਕਾ ਹੋਇਆ ਹੈ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਜੇ ਜੱਟ ਦੀ ਫਸਲ ਹੀ ਤਬਾਹ ਹੋ ਗਈ, ਉਹ ਖਰਚੇ ਕਿੱਥੋਂ ਕਰੇਗਾ? ਜੱਟਾਂ ਦੀ ਜ਼ਿੰਦਗੀ ਸਿਰਫ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਣਾ ਹੁੰਦਾ। ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਨੱਕਾ ਜਦੋਂ ਪਾਣੀ ਦਾ ਲਾਉਣ ਜਾਣਾ, ਪਤਾ ਨਹੀਂ ਕਿੱਦਾਂ ਅੱਗੋਂ ਕਿਹੜੀ ਵਾਟ ਤੇ ਕਿਹੜਾ ਜ਼ਹਿਰੀਲਾ ਕੰਡਾ ਬੈਠਾ ਹੋਣਾ।
ਲਗਾਤਾਰ ਤੁਹਾਡੇ ਨਾਲ ਹੜ੍ਹਾਂ ਦੇ ਵਿੱਚ ਕੱਲੇ-ਕੱਲੇ ਪਿੰਡ ਦੀ ਤਸਵੀਰ ਸਾਂਝੀ ਕੀਤੀ ਕਿ ਕਿੰਨਾ ਜ਼ਿਆਦਾ ਨੁਕਸਾਨ ਪੰਜਾਬ ਭਰ ਦੇ ਵਿੱਚ ਹੋਇਆ, ਲੇਕਿਨ ਉੱਥੇ ਹੀ ਕੁਝ ਪਿੰਡ ਇਹੋ ਜਿਹੇ ਵੀ ਨੇ ਜਿੱਥੇ ਕਿ ਮੀਡੀਆ ਤਾਂ ਕੀ ਕੋਈ ਵੀ ਸਮਾਜ ਸੇਵੀ ਵੀ ਨਹੀਂ ਇੱਥੇ ਪਹੁੰਚਿਆ, ਨਾ ਹੀ ਸਰਕਾਰਾਂ ਦੇ ਬੰਦੇ ਪਹੁੰਚੇ ਇੱਥੇ। ਤਾਂ ਉੱਥੇ ਤੁਹਾਡੇ ਨਾਲ ਅੱਜ ਅਸੀਂ ਇਸ ਪਿੰਡ ਦੀ, ਘੜਿਆਲ ਪਿੰਡ ਦੀ ਜਿਹੜੀ ਆ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਨੁਕਸਾਨ ਇਸ ਪਿੰਡ ਦੇ ਵਿੱਚ ਹੋਇਆ ਹੈ। ਇਹ ਜਿਹੜੀ ਫਸਲ ਸੀਗੀ, ਦੱਸ ਦਈਏ ਕਿ ਹਰ ਕਿਸਾਨ ਨੂੰ, ਹਰ ਜੱਟ ਪਰਿਵਾਰ ਨੂੰ ਇੱਕ ਹੁੰਦਾ ਆਸ ਹੁੰਦੀ ਹੈ ਕਿ ਜਦੋਂ ਫਸਲ ਬੀਜਦਾ ਤਾਂ ਉਹਨੂੰ ਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਇਸ ਨੂੰ ਵੱਢ ਕੇ ਜਿਹੜਾ ਕਈ ਕੰਮਕਾਜ ਉਹਨੇ ਆਪਣੇ ਸਵਾਰਨੇ ਹੁੰਦੇ ਨੇ, ਲੇਕਿਨ ਹਾਲਾਤ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਤੇ ਮੋਟਾ ਨੁਕਸਾਨ ਕਹਿ ਸਕਦੇ ਹਾਂ ਜੱਟਾਂ ਦਾ, ਕਿਸਾਨਾਂ ਦਾ ਇਸ ਦਰਮਿਆਨ, ਹੜ੍ਹਾਂ ਦਰਮਿਆਨ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਹੋਇਆ। ਤਾਂ ਸਾਡੇ ਨਾਲ ਪਿੰਡ ਵਾਸੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਕਾਫੀ ਜ਼ਿਆਦਾ ਮਾੜਾ ਹਾਲ ਹੈ ਜੀ।
ਹਾਂਜੀ, ਹਾਂਜੀ।
ਤੇ ਲੰਬੇ ਸਮੇਂ ਤੋਂ ਅਸੀਂ ਵੀ ਇਕੱਲੇ-ਇਕੱਲੇ ਪਿੰਡ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਸਵੀਰ ਦਿਖਾ ਰਹੇ ਹਾਂ। ਤੁਸੀਂ ਇਸ ਪਿੰਡ ਦੇ ਵਸਨੀਕ ਹੋ।
ਹਾਂਜੀ।
ਕਿੰਨਾ ਕੁ ਨੁਕਸਾਨ ਇਸ ਪਿੰਡ ਦਾ ਹੋਇਆ?
ਬਹੁਤ ਜ਼ਿਆਦਾ ਹੋਇਆ ਜੀ, 600 ਏਕੜ ਤਕਰੀਬ ਕਿੱਲੇ ਦਾ ਹੋ ਗਿਆ ਜੀ।
ਮਤਲਬ 600 ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਆ ਉਹ ਨੁਕਸਾਨੀ ਗਈ।
ਹਾਂਜੀ, ਹਾਂਜੀ। ਤੇ ਬੰਦੇ ਵੀ ਬਹੁਤ ਇੱਥੇ ਮਾਤੜ ਹੀ ਆ ਵੀ ਐਡਾ ਕੋਈ ਲਾਈਨ ਲਾਟ ਨਹੀਂਗਾ ਵੀ ਆਪਣਾ ਗੁਜ਼ਾਰਾ ਹੀ ਚਲਾਉਣ ਵਾਲੇ ਨੇ। ਤੇ ਬੜਾ ਔਖਾ ਹੋ ਗਿਆ ਜੀ।
ਮਤਲਬ ਕਿੱਦਾਂ ਦੇ ਹਾਲਾਤ, ਜਦੋਂ ਪਾਣੀ ਆਇਆ ਕੀ ਹੋਇਆ ਸੀਗਾ, ਕਿੱਧਰੋਂ ਪਾਣੀ ਆਇਆ ਸੀਗਾ, ਤਾਂ ਕੀ ਵੇਲਾ ਸੀਗਾ ਉਸ ਵੇਲੇ, ਸਵੇਰ ਦਾ ਵੇਲਾ ਸੀ ਜਾਂ ਰਾਤ ਦਾ ਵੇਲਾ ਸੀਗਾ?
ਇਹ ਰਾਤ ਦੇ 12 ਵਜੇ ਦਾ ਟਾਈਮ ਜੀ। ਇੱਥੇ ਨਾ ਪਿੰਡ ਦੇ ਲੋਕਾਂ ਨੇ ਲਾਇਆ ਸੀ ਬੰਨ੍ਹ ਵੀ ਸਾਡੀ ਨੀਵੀਂ ਜਗ੍ਹਾ ਜਿਹੜੀ ਉਹ ਡੁੱਬੇ ਨਾ। ਉਹ ਫਿਰ ਰਾਤ ਦੇ 12 ਵਜੇ ਉਹ ਬੰਨ੍ਹ ਜਿਹੜਾ ਉਹ ਟੁੱਟ ਗਿਆ, ਮਸ਼ੀਨ ਵੀ ਲਾਈ ਤਾਂ ਵੀ ਟੁੱਟ ਗਿਆ। ਉਹ ਫੇਰ ਮੁੜ ਕੇ ਇੱਕ ਦੂਜੇ ਨੂੰ ਉਹਨਾਂ ਆਵਾਜ਼ ਦੇ ਦਿੱਤੀ ਵੀ ਆਪਣਾ ਤੁਸੀਂ ਆਪਣੇ ਜਾਨਾਂ ਹੀ ਬਚਾ ਲਓ, ਵੀ ਚਲੋ ਫਸਲ ਤੇ ਜੋ ਹੋ ਗਿਆ ਚਲੋ ਠੀਕ ਹੈ। ਤੇ ਸਮਾਨ ਸਮੂਨ ਹੀ ਨਹੀਂ ਚੁੱਕਿਆ ਗਿਆ, ਕਿਸੇ ਦਾ ਭਿੱਜ ਗਿਆ, ਕਿਸੇ ਦਾ ਟੁੱਟ ਗਿਆ, ਭੱਜ ਗਿਆ। ਮੁਸ਼ਕਲ ਬਹੁਤ ਆਈ।
ਤਾਂ ਕਾਫੀ ਮਾੜੇ ਹਾਲਾਤ ਹੈ ਜੀ। ਇੱਕ ਕਿਸਾਨ ਨੂੰ ਆਸ ਹੁੰਦੀ ਆ ਕਿ ਜਦੋਂ ਅਸੀਂ ਫਸਲ ਬੀਜਾਂਗੇ ਤਾਂ ਉਸ ਦੇ ਨਾਲ ਆਹ ਖਰਚੇ ਪੂਰੇ ਕਰਨੇ ਆ, ਧੀ ਦਾ ਵਿਆਹ ਕਰਨਾ ਹੈ ਜਾਂ ਘਰ ਦੇ ਖਰਚੇ ਚਲਾਉਣੇ ਆ, ਤਿਉਹਾਰ ਜਿਹੜੇ ਆ ਉਹ ਸਿਰ ਦੇ ਉੱਤੇ ਆ।
ਤਿਉਹਾਰ ਤਾਂ ਕੀ ਖਤਮ ਹੋ ਚੁੱਕੇ ਆ, ਕਿਉਂਕਿ ਤਿਉਹਾਰ ਤੇ ਕੀ ਦੀਵਾਲੀ ਦੇ ਨਾਲ ਤੇ ਜੱਟਾਂ ਦਾ ਦਿਵਾਲਾ ਹੀ ਨਿਕਲ ਚੁੱਕਾ ਹੋਇਆ ਹੈ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਜੇ ਜੱਟ ਦੀ ਫਸਲ ਹੀ ਤਬਾਹ ਹੋ ਗਈ, ਉਹ ਖਰਚੇ ਕਿੱਥੋਂ ਕਰੇਗਾ? ਪੈਸਾ ਕਿੱਥੋਂ ਆਏਗਾ? ਪੈਸਾ ਤੇ ਫਸਲ ਤੋਂ ਹੀ ਆਉਣਾ ਏ। ਅੱਜ ਮੇਰੀ ਫਸਲ ਜਿਹੜੀ ਆ, 11 ਕਿੱਲੇ ਮੈਂ ਠੇਕੇ ਤੇ ਲਈ ਸੀ, 11 ਦੀ 11 ਹੀ ਉੱਡ ਗਈ ਆ। ਆਪਣੀ 2 ਕਿੱਲੇ ਰਹਿ ਗਈ ਆ। 11 ਜਿਹੜੇ ਆ, 11 6,60,000 ਰੁਪਏ ਹਿਸਾਬ ਨਾਲ ਉਹ ਲੱਗਾ, 2 ਲੱਖ ਰੁਪਈਆ ਉੱਤੇ ਲੱਗ ਗਿਆ ਖਰਚਾ। ਤੋ ਆਹ ਪੈਸਾ ਕਿੱਥੋਂ ਆਏਗਾ, ਕਿਹੜੇ ਬੰਨਿਓਂ ਆਏਗਾ? ਅੱਜ ਤੇ ਫਸਲ ਜਿਹੜੀ ਆ ਜੱਟਾਂ ਦੀ ਪੁੱਤਾਂ ਵਾਂਗੂ ਪਾਲ ਕੇ ਤਿਆਰ ਕੀਤੀ ਹੋਈ ਆ, ਉਹ ਵੀ ਵਾਹੁਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉਹ ਵੀ ਵਾਹੁਣ ਲੱਗਿਆ ਥੋੜ੍ਹਾ ਜਿਹਾ ਦਿਲ ਚਾਹੀਦਾ ਏ। ਇਹ ਝੋਨੇ ਦਾ ਤੇ ਅੰਦਾਜ਼ਾ ਲਾ ਹੀ ਲਿਆ ਏ, ਇਹਦੇ ਵਿੱਚ ਇਹ 1 ਏਕੜ ਨੂੰ ਵਾਹੁਣ ਲੱਗਿਆ 2000 ਦਾ ਤੇਲ ਲੱਗੇਗਾ, ਪਰ ਤੇਲ ਆਏਗਾ ਕਿੱਥੋਂ? ਪੈਸਾ ਤੇ ਆ ਕਿਸੇ ਬੰਨਿਓਂ ਆਏਗਾ ਨਾ। ਫਸਲ ਤੇ ਤਬਾਹ ਹੋ ਗਈ ਆ ਤੇ ਪੈਸਾ ਕਿਹੜੇ ਬੰਨਿਓਂ ਆਏਗਾ? ਫਸਲ ਹੋਵੇ ਤੇ ਪੈਸਾ ਆਵੇਗਾ। ਤੇ ਹੁਣ ਦੂਜੀ ਫਸਲ ਜਿਹੜੀ ਬੀਜਣੀ ਆ, ਉਹ ਤੇ ਸਰਕਾਰ ਅੱਗੇ ਇਹੋ ਹੀ ਅਪੀਲ ਆ ਵੀ ਜੱਟਾਂ ਦੀ ਬਾਂਹ ਫੜੀ ਜਾਵੇ ਤੇ ਜਿਹੜਾ ਦੂਜੀ ਫਸਲ ਜਿਹੜੀ ਆ ਬੀਜੀ ਜਾਵੇ, ਕਿਉਂਕਿ ਕਣਕ ਦੀ ਫਸਲ ਤਾਂ ਹੀ ਬੀਜੀ ਜਾਏਗੀ ਜੇ ਕੋਈ ਪੈਸਾ ਹੋਏਗਾ। ਜੇ ਪੈਸਾ ਨਹੀਂ ਹੈਗਾ ਤੇ ਕਣਕ ਦੀ ਫਸਲ ਨਹੀਂ ਬੀਜੀ ਜਾਏਗੀ, ਕਿਉਂਕਿ ਖਰਚੇ ਕਿੱਥੋਂ ਆਉਣਗੇ? ਹੋਰ ਵੀ ਘਰਾਂ ਦੇ ਖਰਚੇ ਬਹੁਤ ਜ਼ਿਆਦੇ ਹੁੰਦੇ ਆ। ਅੱਜ ਕੱਲ੍ਹ ਤੇ ਹਰ ਘਰ ਦੇ ਵਿੱਚ ਦਵਾਈ ਦਾਰੂ ਉਹ ਲੈਣ ਲੱਗਿਆਂ ਵੀ ਦੁੱਖ ਆਉਂਦਾ ਹੁਣ ਤੇ ਪੈਸਾ, ਕਿਉਂਕਿ ਪੈਸਾ ਆਉਣਾ ਹੀ ਨਹੀਂ। ਫਸਲ ਤਬਾਹ ਹੋ ਚੁੱਕੀ ਆ ਜੱਟਾਂ ਦੀ, ਇੰਨੀ ਤਬਾਹ ਹੋ ਚੁੱਕੀ ਆ ਵੀ ਜੱਟ ਥੱਲੇ ਲੱਗ ਚੁੱਕੇ ਆ ਇੰਨੀ, ਕਿਉਂ ਪਹਿਲਾਂ ਫੜ ਫੜ ਕੇ ਪੈਸੇ ਤੇ ਫਸਲ ਤੇ ਲਾਏ ਆ, ਫਸਲ ਤੇ ਲੱਭੀ ਨਹੀਂ ਤੇ ਪੈਸਾ ਕਿਹੜੇ ਬੰਨਿਓਂ ਆਏਗਾ?
ਅਕਸਰ ਜੱਟਾਂ ਨੂੰ ਆਖਿਆ ਜਾਂਦਾ ਕਿ ਜੱਟ ਨੇ ਕਾਫੀ ਜ਼ਮੀਨ ਆ, ਸੌਖੇ ਹੁੰਦੇ ਨੇ ਜੱਟ। ਜੱਟਾਂ ਦੀ ਜ਼ਿੰਦਗੀ ਕੀ ਹੁੰਦੀ ਹੈ?
ਜੱਟਾਂ ਦੀ ਜ਼ਿੰਦਗੀ ਸਿਰਫ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਣਾ ਹੁੰਦਾ। ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਨੱਕਾ ਜਦੋਂ ਪਾਣੀ ਦਾ ਲਾਉਣ ਜਾਣਾ, ਪਤਾ ਨਹੀਂ ਕਿੱਦਾਂ ਅੱਗੋਂ ਕਿਹੜੀ ਵਾਟ ਤੇ ਕਿਹੜਾ ਜ਼ਹਿਰੀਲਾ ਕੰਡਾ ਬੈਠਾ ਹੋਣਾ, ਤੇ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜੱਟਾਂ ਦੀ ਇੰਨੀ ਮਾੜੀ ਹਾਲਤ ਹੋ ਚੁੱਕੀ ਆ ਵੀ ਕੋਈ ਅੰਤ ਨਹੀਂ ਹੈਗਾ, ਕਿਉਂਕਿ ਫਸਲ ਹੀ ਤਬਾਹ ਹੋ ਗਈ ਆ। ਸਾਰੀ ਸਾਰੀ ਰਾਤ ਨੱਕੇ ਤੇ ਬਹਿ ਕੇ ਕਈ ਵਾਰ ਪਾਣੀ ਵੀ ਲਾਉਣਾ ਪੈਂਦਾ ਏ, ਕਿਉਂਕਿ ਫਸਲ ਨੂੰ ਪਾਲਣ ਲੱਗਿਆਂ ਬਹੁਤ ਦੁੱਖ ਹੁੰਦਾ ਏ।
ਕਿਉਂਕਿ ਪੁੱਤਾਂ ਵਾਂਗੂ ਆਪਣੀ ਫਸਲ ਜਿਹੜੀ ਆ ਜੱਟ ਪਾਲਦਾ ਹੈ, ਕਿਸਾਨ ਪੁੱਤਾਂ ਵਾਂਗੂ ਇਸ ਫਸਲ ਨੂੰ ਪਾਲਦਾ, ਤੇ ਜਦੋਂ ਇੰਨੇ ਮਾੜੇ ਹਾਲਾਤ ਹੋਏ ਤਾਂ ਇੱਕ ਹਿਸਾਬ ਨਾਲ ਪੁੱਤ ਹੀ ਗਵਾ ਲਿਆ ਆਪਣਾ।
ਪਰ ਇਹਨੂੰ ਵਾਹੁਣ ਲੱਗਿਆ ਵੀ ਪੁੱਤਾਂ ਵਾਂਗੂ ਇੰਨਾ ਦੁੱਖ ਹੁੰਦਾ, ਵੇਖ ਕੇ ਬੰਦੇ ਨੂੰ ਫੇਰਾ ਨਹੀਂ ਵੱਜਦਾ, ਕਿਉਂਕਿ ਇਹਨੂੰ ਫੇਰਾ ਕਿੱਦਾਂ ਮਾਰੀਏ, ਵੇਖ ਕੇ ਬਹੁਤ ਜਿਗਰਾ ਚਾਹੀਦਾ ਏ। ਪੁੱਤਾਂ ਵਾਂਗੂ ਤਿਆਰ ਕੀਤੀ ਹੋਈ ਫਸਲ ਨੂੰ ਵੇਖਣਾ ਬਹੁਤ ਮੰਦਾ ਹਾਲਤ ਹੋ ਗਿਆ ਜੋ। ਚਲੋ ਕਿ ਮਨ ਤੇ ਇੰਨਾ ਦੁਖੀ ਹੋਇਆ ਵੀ ਰੱਬ ਨੂੰ ਕਹਿ ਨਹੀਂ ਸਕਦੇ, ਪਰ ਰੱਬ ਨੂੰ ਇੰਨਾ ਵੀ ਕਿਸੇ ਦਾ ਬਹੁਤ ਮਾੜਾ ਹੀ ਹੋ ਗਿਆ ਹਾਲ ਜੱਟਾਂ ਦਾ, ਇੰਨਾ ਮਾੜਾ ਹੋ ਗਿਆ ਕੋਈ ਕਹਿ ਨਹੀਂ ਸਕਦੇ।
ਕਾਫੀ ਮਾੜੇ ਹਾਲਾਤ ਨੇ।
ਕਾਫੀ ਹਾਲਾਤ ਮਾੜੇ ਹੋ ਗਏ ਆ, ਜ਼ਿੰਦਗੀ ਔਖੀ ਹੋ ਗਈ ਆ, ਕਿਉਂਕਿ ਖਰਚੇ ਜਿਹੜੇ ਆ, ਫਸਲ ਤਬਾਹ ਹੋ ਗਈ ਆ, ਖਰਚੇ ਆਉਣੇ ਔਖੇ ਹੋ ਗਏ ਆ। ਖਰਚਾ ਤਾਂ ਹੀ ਆਵੇਗਾ ਜੇ ਫਸਲ ਬਚੇਗੀ। ਜੇ ਫਸਲ ਹੀ ਨਹੀਂ ਬਚੀ ਤੇ ਖਰਚਾ ਕਿੱਥੋਂ ਆਏਗਾ? ਫਿਰ ਵੀ ਥੋੜ੍ਹੀ ਜਿਹੀ ਜੱਟ ਆਸ ਲੈ ਕੇ ਜਿਉਂਦੇ, ਕੋਈ ਨਹੀਂ ਯਾਰ ਕਿ ਜੇ ਰੱਬ ਨੇ ਇਦਾਂ ਕੀਤਾ, ਸ਼ਾਇਦ ਅਗਲੀ ਫਸਲ ਜਿਹੜੀ ਚੰਗੀ ਹੋ ਜਾਵੇ।
ਕਿਉਂਕਿ ਆਸ ਇਹੋ ਹੀ ਆ ਵੀ ਜੱਟ ਜਿਉਂਦਾ ਆਸ ਦੇ ਨਾਲ ਹੀ ਆ ਵੀ ਇਹ ਫਸਲ ਤੇ ਤਬਾਹ ਹੋ ਗਈ, ਅਗਲੀ ਫਸਲ ਫੇਰ ਬੀਜਾਂਗੇ ਕਿਤੇ, ਆਸ ਦੇ ਨਾਲ ਥੋੜਾ ਜਿਹਾ ਸੌਖਾ ਸਾਹ ਹੋ ਜਾਊਗਾ।
ਹਾਲੇ ਵੀ ਆਸ ਹੈ? ਅੱਛਾ, ਇਸ ਪਿੰਡ ਦੇ ਵਿੱਚ ਕੋਈ ਸਮਾਜ ਸੇਵੀ ਜਾਂ ਸਰਕਾਰੀ ਨੁਮਾਇੰਦੇ ਕੋਈ ਅੱਜ ਤੱਕ ਪਹੁੰਚੇ ਤੁਹਾਡੇ?
ਨਹੀਂ, ਆਉਂਦੇ ਤੇ ਬੜੇ ਆ, ਪਰ ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਕੋਈ ਜੱਟਾਂ ਦੀ ਬਾਹ ਫੜਨ ਵਾਲਾ ਕੋਈ ਤਿਆਰ ਨਹੀਂ ਹੈਗਾ ਅਜੇ ਤੱਕ। ਸਰਕਾਰ ਨੂੰ ਇਹੋ ਹੀ ਅਪੀਲ ਆ ਵੀ ਜੱਟਾਂ ਦੀ ਬਾਹ ਫੜ ਕੇ ਕਿਉਂਕਿ ਅੱਗੇ ਵਧਣ ਵਾਸਤੇ ਤਿਆਰ ਹੋਵੇ, ਕਿਉਂਕਿ ਅਗਲੀ ਫਸਲ ਜਿਹੜੀ ਬੀਜਣੀ ਆ ਜੱਟਾਂ ਦੀ ਤਾਂ ਹੀ ਬੀਜੀ ਜਾਊਗੀ ਜੇ ਸਰਕਾਰ ਕੋਈ ਮਦਦ ਕਰੇਗੀ। ਤੇ ਕੋਈ ਪਹਿਲੇ ਖਰਚੇ ਤੇ ਪੂਰੇ ਨਹੀਂ ਹੋ ਰਹੇ ਤੇ ਸਰਕਾਰ ਮਦਦ ਕਰੇਗੀ ਤੇ ਦੂਜੀ ਫਸਲ ਜਿਹੜੀ ਸੌਖੀ ਬੀਜੀ ਜਾਏਗੀ, ਨਹੀਂ ਤੇ ਹਾਲਾਤ ਜਿਹੜੀ ਆ ਉਹ ਦਿਨ ਦਿਨ ਵਿਗੜਦੇ ਜਾ ਰਹੇ ਆ।
ਨੌਜਵਾਨੀ ਅਕਸਰ ਵਿਦੇਸ਼ਾਂ ਨੂੰ ਭੱਜਦੀ ਹੈ, ਲੇਕਿਨ ਹਾਲਾਤ, ਤੁਸੀਂ ਇੱਥੇ ਰਹਿੰਦੇ ਹੋ, ਪਿੰਡ ਰਹਿੰਦੇ ਹੋ, ਹੜ੍ਹ ਆਏ, ਹਾਲਾਂਕਿ ਕੁਦਰਤੀ ਆਫਤਾਂ ਕਹਿ ਸਕਦੇ ਹਾਂ ਜਦੋਂ ਹੜ੍ਹ ਆ ਗਏ, ਲੇਕਿਨ ਉਸ ਤੋਂ ਬਾਅਦ ਇੰਨੇ ਮਾੜੇ ਹਾਲਾਤ ਨੇ ਤਾਂ ਮਨ 'ਚ ਕੀ ਆਉਂਦਾ?
ਮਨ 'ਚ ਤੇ ਦੇਖੋ ਭਾਈ ਦੁੱਖ ਹੀ ਆਉਂਦਾ, ਠੀਕ ਹੈ ਜੀ। ਤੁਹਾਡੇ ਸਾਹਮਣੇ ਹੀ ਆ ਵੀ ਜੋ ਹੋ ਚੁੱਕਾ। ਇਹ ਐਡੀ ਆਪਾਂ ਮਿਹਨਤ ਦੇ ਨਾਲ ਪਾਲਿਆ, ਠੀਕ ਹੈ ਜੀ, ਤੇ ਠੇਕੇ ਤੇ ਪੈਲੀ ਲਈ, ਠੀਕ ਹੈ ਜੀ। ਉਹਨੂੰ ਜਦੋਂ ਆਪਾਂ ਮੰਨ ਲਓ ਲਿਆ ਤੇ ਉਹਨੂੰ ਵਿਆਜ ਲੱਗਾ ਠੇਕੇ ਨੂੰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਨੂੰ ਵਾਹੁਣ ਵਾਸਤੇ 2000 ਦਾ ਤੇਲ ਚਾਹੀਦਾ ਜੀ, ਠੀਕ ਹੈ ਜੀ। ਤੇ ਫਿਰ ਆਪਾਂ ਉਹਨੂੰ ਸਮਾਈ ਦੇ ਪੈਸੇ ਵੀ ਉਹਨੂੰ ਮੰਗਣੇ ਆ ਠੇਕੇ ਵਾਲੇ ਨੇ। ਹੁਣ ਦੱਸੋ ਵੀ ਨੌਜਵਾਨੀ ਬਾਹਰ ਨਾ ਜਾਵੇ ਤੇ ਕਿੱਥੇ ਜਾਵੇ? ਤੁਸੀਂ ਦੱਸੋ ਕੀ ਕਰ ਸਕਦੇ ਆਪਾਂ?
ਜਦੋਂ ਰਹਿ ਹੀ ਕੱਖ ਨਹੀਂ ਗਿਆ।
ਪੰਜਾਬ 'ਚ ਰਹਿ ਹੀ ਕੁਝ ਨਹੀਂ ਗਿਆ। ਸਾਡੀ ਤੇ ਇੰਨੀ ਅਪੀਲ ਆ ਵੀ ਕੋਈ ਸਰਕਾਰੀ ਬੰਦਾ ਆਵੇ, ਸਾਡੀ ਬਾਂਹ ਫੜੇ, ਬਸ।
ਮਤਲਬ ਕਾਫੀ ਮਾੜੇ ਹਾਲਾਤ ਨੇ ਪਿੰਡ ਦੇ।
ਸਤਿ ਸ਼੍ਰੀ ਅਕਾਲ ਜੀ। ਇਹ ਪਟਵਾਰੀ ਵੀ ਆਇਆ ਸੀ, ਹਰੀਆਂ ਫਸਲਾਂ ਵੇਖ ਕੇ ਉਹ ਵੀ ਨਹੀਂ ਲਿਖ ਕੇ ਲੈ ਕੇ ਗਿਆ। ਤੇ ਕੀ ਕਰਾਂਗੇ ਇੱਥੇ, ਤੁਸੀਂ ਦੱਸੋ? ਕਹਿੰਦਾ ਹਰੀਆਂ ਆ, ਪਰ ਦਾਣੇ ਤੇ ਨਹੀਂ ਨਾ ਉਹਨੂੰ ਹੈਗੇ ਜੇ ਫਸਲ ਹਰੀ ਆ। ਤੇ ਉਹਨੂੰ ਬਥੇਰੀ ਅਪੀਲ ਕੀਤੀ ਵੀ ਲਿਖੋ ਇਹਨੂੰ, ਕਹਿੰਦਾ ਜਿਹੜੀ ਫਸਲ ਹਰੀ ਆ ਉਹ ਮੈਂ ਨਹੀਂ ਲਿਖਣੀ। ਇੱਥੇ ਕਿੰਨੇ ਏਕੜ ਜਿਹੜੀ ਫਸਲ ਆ ਉਹ ਹੁਣ ਪਾਣੀ ਚਲ ਗਿਆ ਤੇ ਥੋੜੀ ਬਹੁਤ ਹਰੀ ਆ, ਤੇ ਦਾਣੇ ਉਹਨੂੰ ਜਿਹੜੀ ਚੀਜ਼ ਚਾਹੀਦੀ ਆ, ਜਿਹੜੀ ਪੈਸੇ ਵਾਲੀ, ਉਹ ਤੇ ਨਹੀਂ ਨਾ ਹੈਗੀ, ਹਰੀ ਕੀ ਕਰਾਂਗੇ ਹੁਣ? ਤੇ ਉਹ ਲਿਖ ਕੇ ਉਹ ਵੀ ਨਹੀਂ ਲੈ ਕੇ ਗਿਆ ਵੀ। ਹੁਣ ਇਹ ਚਾਚਾ ਜੀ ਦੀ 11 ਕਿੱਲੇ ਪੈਲੀ ਠੇਕੇ ਤੇ ਆ, ਤੇ 11 ਕਿੱਲਿਆਂ ਦਾ ਠੇਕਾ ਲਾ ਲਓ, 2 ਲੱਖ ਰੁਪਈਆ ਖਰਚਾ ਉੱਤੇ ਆ, 10 ਲੱਖ ਦੇ ਇਸ ਟਾਈਮ ਤੇ ਇਹ ਥੱਲੇ ਆ, 10 ਲੱਖ ਦੇ। ਤੇ ਕਿਸੇ ਨੂੰ ਪਤਾ ਹੋਣਾ ਵੀ ਇਹ ਨੁੱਕਰ ਦੇ ਵਿੱਚ ਵੀ ਕੋਈ ਇੰਨਾ ਕਰਜ਼ੇ ਦੇ ਥੱਲੇ ਹੈਗਾ। ਹੁਣ ਇਹਦੇ ਬੂਹੇ ਅਗਾੜੀ ਤੇ ਉਹਨੇ ਠੇਕੇ ਵਾਲੇ ਨੇ ਗੇੜੇ ਮਾਰਨੇ ਹੀ ਆ ਕਿ ਨਹੀਂ? ਉਹਨਾਂ ਨੂੰ ਜੇ ਕਹੀਏ ਕੁਝ ਕਰੋ ਤੇ ਉਹ ਭਲਾ ਕੀ ਕਹਿੰਦੇ ਆ ਵੀ ਤੁਸੀਂ ਜੇ ਮੰਨ ਲਓ 20 ਕੁਇੰਟਲ ਨਹੀਂ ਤੇ 22 ਨਿਕਲ ਆਉਂਦੇ ਤੇ ਦੋ ਸਾਨੂੰ ਦੇ ਜਾਣੇ ਸੀ ਚੌਲਾਂ ਵਾਸਤੇ ਤੁਸੀਂ। ਉਹ ਕਹਿੰਦੇ ਜੇ ਅਸੀਂ ਠੇਕਾ ਲਿਆ ਆ ਤੇ ਗੁੱਥੀਆਂ ਦਾ ਆਟਾ ਵੀ ਤੇ ਅਸੀਂ ਲਿਆਉਂਦੇ ਆ। ਗੱਲ ਉਹਨਾਂ ਦੀ ਵੀ ਠੀਕ ਆ ਵੀ ਜੇ ਜ਼ਿਆਦੇ ਨਿਕਲ ਆਉਂਦੇ ਤੇ ਤੁਸੀਂ ਕਿਹੜੇ ਸਾਡੇ ਘਰੇ ਛੱਡ ਜਾਣੇ ਸੀ। ਉਹ ਅੱਗੋਂ ਇਦਾਂ ਕਹਿੰਦੇ ਆ ਠੇਕੇ ਵਾਲਿਆਂ ਕੋਲ ਜਾਈਏ ਤੇ। ਕਈ ਹੈਗੇ ਰੱਬ ਰੱਬ ਵਰਗੇ ਬੰਦੇ ਹੈਗੇ ਆ, ਛੱਡ ਦਿੰਦੇ ਆ, ਕਈ ਨਹੀਂ ਛੱਡਦੇ। ਹੁਣ ਇਹ ਪਟਵਾਰੀ ਨੂੰ ਵੀ ਚਾਹੀਦਾ ਆ ਜਾਂ ਇਹਨਾਂ ਨੂੰ ਸਰਕਾਰਾਂ ਕਹਿਣ ਕੁਛ, ਕੋਈ ਅਪੀਲ ਕਰਨ ਵੀ ਜੇ ਹਰੇ ਆ ਕੋਈ ਦਾਣੇ ਤੇ ਉਹਦੇ ਵੇਖਣ ਵੀ ਦਾਣੇ ਨਹੀਂ ਹੈਗੇ ਉਹਦੇ ਨਾਲ। ਇੱਥੇ ਬਥੇਰਾ ਜ਼ੋਰ ਲਾਇਆ ਉਹਨਾਂ, ਨਹੀਂ, ਹਰੀ ਫਸਲ ਨਹੀਂ ਲਿਖ ਕੇ ਲੈ ਕੇ ਗਏ। ਕਹਿੰਦੇ ਹਰੀ।
ਕਿਸਾਨ ਨਾਲ ਜਾਂ ਜੱਟ ਨਾਲ ਕਹਿ ਲਈਏ ਕਿ ਧੱਕਾ ਹੀ ਹੁੰਦਾ ਆ ਰਿਹਾ ਹੁਣ ਤੱਕ।
100% 100% ਧੱਕਾ ਹੁੰਦਾ ਆ ਰਿਹਾ। ਇਹ ਕੀ ਕਰੀਏ ਹੁਣ ਇੱਥੇ? ਜਿਹੜਾ ਕੋਈ ਨਿੱਕਾ ਹੈ ਵਿਚਾਰਾ, ਕੋਈ ਦੁਬਈ ਨੂੰ ਚੱਲ ਜਾਂਦਾ ਆ, ਜਿੰਨੀ ਕੁ ਕਿਸੇ ਦੀ ਵਾਹ, ਕੋਈ ਕਿਸੇ ਬੰਨੇ ਨੂੰ ਚੱਲ ਜਾਂਦਾ ਆ ਤੇ ਕਹਿ ਦਿੰਦੇ ਆ ਜੀ ਇੱਥੇ ਖੇਤੀ ਨਹੀਂ ਕਰਦੇ, ਆਪਦੇ ਕਲਚਰ ਨਾਲ ਨਹੀਂ ਜੁੜਦੇ। ਤੇ ਕੀ ਕਰਾਂਗੇ ਕਲਚਰ ਨਾਲ ਜੁੜ ਕੇ?
ਪਹਿਲੀ ਗੱਲ ਹੈ ਜੀ, ਨਿੱਕੇ ਕਿਸਾਨ ਕੋਲ ਇੰਨੇ ਸੰਦ ਹੀ ਨਹੀਂ ਹੁੰਦੇ, ਠੀਕ ਹੈ ਜੀ, ਇਹਨੂੰ ਆਪਾਂ ਵਾਹ ਸਕੀਏ, ਠੀਕ ਹੈ ਜੀ। ਫਿਰ ਹੁਣ ਆਪਾਂ ਕਿਰਾਏ ਤੇ ਸ਼ੈ ਲਈਏ, ਤੁਸੀਂ ਰੂਟਾਵੀਟਰ ਵੇਖ ਲਓ ਵੀ 8 ਲੱਖ ਦਾ ਟਰੈਕਟਰ ਹੈ, ਫਿਰ ਰੂਟਾਵੀਟਰ ਨਿੱਕਾ ਕਿਸਾਨ ਲਿਆਊਗਾ, ਤੁਸੀਂ ਦੱਸੋ?
ਹੱਲਾਂ ਨਾਲ ਇਹਨੇ ਕੁਛ ਹੋਣਾ?
ਹੱਲਾਂ ਨੂੰ ਇਹਨੂੰ ਕੀ ਨਾਂ ਲੈਂਦੇ ਆ, ਜਿਹੜੀ ਇਹਨੇ ਹੱਲਾਂ ਦੇ ਨਾਲ ਵੱਜਣੀਆਂ ਦੀਆਂ ਧੋੜੀਆਂ, ਠੀਕ ਹੈ ਜੀ।
ਕਿਸਾਨ ਕੋ ਤੇ ਹੱਲਾਂ ਹੀ ਆ।
ਹੁਣ ਇਹਦੇ ਵਿੱਚ ਆਪਾਂ ਬਹੁਤੀ ਗੱਲ ਆ ਕਿ ਹੱਲਾਂ ਜਿਹੜਾ ਨੁਕਸਾਨ ਹੋਇਆ ਤੁਸੀਂ ਤਕਰੀਬਨ ਦੇਖ ਸਕਦੇ ਨੁਕਸਾਨ ਹੋਇਆ ਜਿਹੜੇ ਕਿਸੇ ਬੰਦੇ ਦੀ ਵੀ ਆਪਣੀ 2 ਕਿੱਲਿਆਂ ਤੋਂ ਪੈਲੀ ਵੱਧ ਨਹੀਂ ਗਈ, ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਇੱਥੇ ਵੀ ਕੋਈ ਬਹੁਤੇ ਤਗੜੇ ਬੰਦੇ ਨਹੀਂ ਆ, ਨਿੱਕੇ ਜ਼ਿਮੀਂਦਾਰ ਜੇ ਬਸ।
ਟਰੈਕਟਰ ਛੋਟਾ ਆ, ਮੰਗੂ ਚਲਾਊਗਾ ਤੇ ਫੇਰ ਹੀ ਆ।
ਮਤਲਬ ਇਸ ਹੜ੍ਹਾਂ ਦੇ ਵਿੱਚ ਜ਼ਿਆਦਾਤਰ ਨੁਕਸਾਨ ਛੋਟੇ ਜ਼ਿਮੀਂਦਾਰਾਂ ਦਾ ਹੋਇਆ।
ਜ਼ਿਮੀਂਦਾਰਾਂ ਦਾ ਜ਼ਿਆਦਾ ਆ, ਕਿਉਂਕਿ ਜਿਹੜੇ ਤਗੜੇ ਆ, 20 ਕਿੱਲਿਆਂ ਵਾਲਾ, 30 ਕਿੱਲਿਆਂ ਵਾਲਾ ਆ, ਉਹਦੇ ਕੋਲ ਆਪਦਾ ਬੈਂਕ ਬੈਲੈਂਸ ਹੈਗਾ ਆ, ਕਿਉਂਕਿ ਪਹਿਲਾਂ ਦਾ ਤੇ ਇੰਨੇ ਚਿਰ ਦੀਆਂ ਉਹ ਵਾਹੁੰਦੇ ਆਉਂਦੇ ਕਰਦੇ ਆਉਣਗੇ।
ਕਮਰੇ ਵੀ ਬੰਦਿਆਂ ਦੇ ਕਈਆਂ ਦੇ ਪਾ ਦਿੱਤੇ ਨੇ।
ਜਿਹੜਾ 2-3 ਕਿੱਲੇ ਵਾਲਾ ਆ, ਉਹ ਤੇ ਸਿਰਫ ਆਪਦੀ ਪੂੰਜੀ ਕਰਦਾ ਆ ਵੀ ਲੈਣ ਤੇ ਆੜ੍ਹਤੀਏ ਕੋਲੋਂ ਕੁਛ ਪਹਿਲਾਂ ਲੈਣ ਦੇ। ਹੁਣ ਆੜ੍ਹਤੀਆਂ ਕੋਲੋਂ ਪਹਿਲਾਂ ਦੇ ਪੈਸੇ ਆਏ ਆ। ਕੋਈ ਐਸਾ ਨਹੀਂ ਬੰਦਾ ਹੈਗਾ ਵੀ ਜਿਹਦੇ ਨਾ ਆੜ੍ਹਤੀਏ ਕੋਲੋਂ ਆਏ ਹੋਣਗੇ।
ਗੱਲ ਕਾਹਦੀ ਹੈ ਵੀ।
ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ 2-2 3-3 ਲੱਖ ਰੁਪਈਆ ਆਇਆ ਆ। ਇਹ 5 ਲੱਖ ਰੁਪਈਆ ਤੇ ਚਾਚੇ ਦਾ ਹੀ ਆ ਗਿਆ ਹੋਣਾ ਸਾਰੀ ਫਸਲ ਤੇ, ਵੀ ਠੇਕਾ ਦਿੱਤਾ ਉੱਤੇ ਮੁੜ ਕੇ 2 ਲੱਖ ਰੁਪਈਆ ਖਰਚਾ ਲਾਇਆ। ਇੱਕ ਕਿੱਲੇ ਤੇ 15 ਤੋਂ 16,000 ਰੁਪਈਆ, ਜੇ ਚੰਗੀ ਤਰ੍ਹਾਂ ਲਾਈਏ, ਚੰਗੀ ਦਵਾਈ ਪਾਈਏ ਤੇ 20,000 ਰੁਪਈਆ ਇੱਕ ਫਸਲ ਇੱਕ ਕਿੱਲੇ ਤੇ ਆ ਜਾਂਦਾ, ਤੇ 11 ਕਿੱਲਿਆਂ ਤੇ ਕਿੰਨਾ ਆ ਗਿਆ?
ਗੀਤਾਂ ਦੇ ਵਿੱਚ ਜੱਟਾਂ ਦੀ ਜੂਨ ਬੜੀ ਵਧੀਆ ਵਿਖਾਈ ਹੁੰਦੀ ਆ, ਜੱਟ, ਹਥਿਆਰ, ਗੱਡੀਆਂ, ਤੇ ਰਿਐਲਿਟੀ ਜਿਹੜੀ ਆ ਉਹ ਸਾਹਮਣੇ ਇਹ ਆ।
ਇਹ ਬੈਕ ਕੈਮਰਾ ਹੀ ਹੈ ਸਾਰਾ ਕੁਝ। ਰਿਐਲਿਟੀ ਜਿਹੜੀ ਆ ਉਹ ਬੜੀ ਵੱਖਰੀ ਚੀਜ਼ ਹੈ। ਇਹ ਗੀਤਾਂ ਨੇ ਮਾਰਤਾ ਬਸ। ਗੀਤਾਂ ਦੇ ਵਿੱਚ ਜੋ ਦਿਖਾਇਆ ਜਾਂਦਾ ਉਹ ਨਹੀਂ ਹੈਗਾ ਵੀ। ਇਹ ਵੇਖ ਲਓ ਤੁਹਾਡੇ ਸਾਹਮਣੇ ਆ ਜੀ, ਆਹ ਦਿਖਾਉਣਾ ਗੀਤਾਂ ਦੇ ਵਿੱਚ। ਇੱਥੇ ਘੁਮਾਉਣਾ ਟਰੈਕਟਰ ਆ ਕੇ, ਇੱਥੇ ਘੁਮਾਉਣਾ ਆ ਕੇ ਟਰੈਕਟਰ, ਇੱਥੇ ਸਟੰਟ ਕਰਨ ਗਾਣੇ ਵਾਲੇ। ਇੱਥੇ ਤੇ ਕੋਈ ਵਿਰਲਾ ਹੀ ਆਉਂਦਾ। ਇੱਥੇ ਸਰਕਾਰੀ ਹੈ ਬੰਦੇ ਆਏ, ਪਟਵਾਰੀ ਆਏ, ਉਹ ਕਹਿੰਦੇ ਤੁਹਾਡਾ ਝੋਨਾ ਹਰਿਆ, ਅਸੀਂ ਲਿਖ ਕੇ ਨਹੀਂ ਲੈ ਕੇ ਜਾਣਾ।
ਮਨ ਕਾਫੀ ਦੁਖੀ ਹੁੰਦਾ।
ਬਹੁਤ ਜ਼ਿਆਦਾ।
ਮਨ ਤੇ ਦੁਖੀ ਹੁੰਦਾ ਹੀ ਆ ਜਦੋਂ ਸਰਕਾਰ ਵੀ ਨਾ ਬਾਂਹ, ਮਨ ਤੇ ਦੁਖੀ ਹੁੰਦਾ ਹੀ ਆ ਜਦੋਂ ਸਰਕਾਰ ਵੀ ਬਾਂਹ ਨਾ ਫੜੇ ਤੇ ਕੋਈ ਸੰਸਥਾ ਵਾਲੇ ਵੀ ਆਣ ਕੇ ਫੋਟੋਆਂ ਲਵਾ ਕੇ ਚੱਲ ਜਾਣ ਤੇ ਕੋਈ ਖਾਸ ਗੱਲ ਨਾ ਹੋਵੇ। ਮਨ ਤੇ ਦੁਖੀ ਹੋਣੇ ਆ, ਫਸਲ ਤਬਾਹ ਹੋ ਚੁੱਕੀ ਆ ਤੇ ਫੋਟੋਆਂ ਲਵਾ ਕੇ ਚੱਲ ਜਾਂਦੇ ਆ।
ਫਲਾਣੇ ਪਿੰਡ ਗਏ ਹਾਂ,
ਜੀ।
ਫਲਾਣੇ ਪਿੰਡ ਗਏ ਹਾਂ। ਹੁਣ ਮਨਪ੍ਰੀਤ ਮੰਨਾ ਜੀ ਆਏ ਇੱਥੇ ਤੇ ਉਹਨਾਂ ਲਿਸਟ ਬਣਾਈ।
ਮਨਦੀਪ ਸਿੰਘ ਮੰਨਾ।
ਹਾਂ, ਤੇ ਲਿਸਟ ਬਣਾਈ, ਅਸੀਂ ਮਾੜੇ ਕਿਸਾਨਾਂ ਦੀ ਬਣਾ ਕੇ ਦਿੱਤੀ ਉਹਨਾਂ ਨੂੰ। ਤੇ ਕੋਈ ਪਿੰਡ ਦੇ ਇਹੋ ਜਿਹੇ ਅਨਸਰ ਹੈਗੇ ਆ ਜਿਨ੍ਹਾਂ ਨੇ ਲਿਸਟ ਜਿਹੜੀ ਆ ਆਪਦੇ ਚਮਚਿਆਂ ਦੀ ਕਰ ਲਈ ਤੇ ਦੂਜੇ ਜਿਹੜੇ ਆ ਉਹ ਫੇਰ ਫਾਡੀ ਰਹਿ ਗਏ, ਨਹੀਂ ਮਿਲਿਆ ਕਈਆਂ ਨੂੰ। ਜਿਨ੍ਹਾਂ ਦਾ ਨੁਕਸਾਨ ਕੋਈ ਜ਼ਿਆਦਾ ਵੀ ਨਹੀਂ ਹੋਇਆ, ਉਹਨਾਂ ਨੂੰ 10-10 ਤੋੜੇ ਮਿਲ ਗਏ ਆ। ਤੇ ਇਹਨਾਂ ਦੇ 10 ਤੋੜੇ ਲਿਖੇ ਸੀ, ਇਹਨਾਂ ਨੂੰ 2 ਤੋੜੇ ਮਿਲੇ ਠੇਕੇ ਵਾਲਿਆਂ ਨੂੰ। ਜਿਨ੍ਹਾਂ ਦੀ ਮਾਲਕੀ 10 ਕਿੱਲੇ ਆ, ਉਹਨਾਂ ਨੂੰ 10-10 ਤੋੜੇ ਤੇ ਜਿਹਨੇ ਠੇਕੇ ਤੇ ਲਈ ਆ ਉਹਨੂੰ 2 ਤੋੜੇ। ਕੀ ਕਰੂ ਬੰਦਾ ਇੱਥੇ?
ਉਹ ਆਪਣੀ ਉਹ ਬਿਲਕੁਲ ਵਧੀਆ ਸੇਵਾ ਨਿਭਾ ਕੇ ਗਏ ਆ ਆਪਣੀ, ਬਿਲਕੁਲ ਵਧੀਆ ਬੰਦੇ ਤੇ ਖਰੇ ਬੰਦੇ ਨੇ ਉਹ, ਜਿਹੜੀ ਜ਼ਬਾਨ ਕਰ ਜਾਂਦੇ ਆ, ਉਹ ਭੱਜਦੇ ਨਹੀਂ ਉਹਦੇ ਤੋਂ। ਪਰ ਅੱਗੇ ਵੀ ਤੇ ਬੰਦੇ ਚੰਗੇ ਹੋਣੇ ਚਾਹੀਦੇ ਨਾ, ਜਿਨ੍ਹਾਂ ਨੇ ਅੱਗੇ ਜਦੋਂ ਉਹਨਾਂ ਕਹਿ ਤਾ ਵੀ ਤੁਸੀਂ ਆਪਦੀ ਇਮਾਨਦਾਰੀ ਨਾਲ ਲਿਸਟ ਬਣਾ ਕੇ ਦਿਓ, ਜਿਹੜਾ ਠੇਕੇ ਵਾਲਾ ਆ ਜਾਂ 2 ਕਿੱਲੇ 2.5 ਵਾਲਾ, ਜਿਹਦੇ ਕੋਲ 10 ਕਿੱਲੇ ਪੈਲੀ ਆ, ਉਹ ਵੀ ਠੀਕ ਕਿਸਾਨ ਆ, ਬੜਾ ਬੈਲੈਂਸ ਉਹਦੇ ਕੋਲੇ, ਬੈਂਕ ਬੈਲੈਂਸ ਬਹੁਤ ਹੋਊਗਾ। 10 ਕਿੱਲਿਆਂ ਦੀ ਫਸਲ 2-3 ਲੱਖ ਦੀ ਹਰ ਸਾਲ ਜਿਹੜੀ ਉਹਦੇ ਬਚਦੀ ਆ। ਤੇ ਉਹ ਜਿਹੜੀ ਲਿਸਟ ਆ ਆਪਣੇ ਬੰਦਿਆਂ ਦੇ ਨਾਂ ਉੱਤੇ ਲੈਣ ਤੇ ਵੀ ਥੱਲੇ ਤੱਕ ਆਉਂਦਿਆਂ ਜੇ ਸਮਾਨ ਖਤਮ ਹੋ ਜਾਊਗਾ ਤੇ ਥੱਲੇ ਦੂਜੇ ਹੀ ਰਹਿ ਜਾਣਗੇ। ਤੇ ਸਹੀ ਗੱਲ, ਰਹਿ ਵੀ ਦੂਜੇ ਹੀ ਗਏ ਥੱਲੇ ਤੇ ਆਪਦੇ ਬੰਦਿਆਂ ਨੂੰ ਵੰਡਤਾ ਸਮਾਨ। ਧੜੇਬਾਜ਼ੀਆਂ ਜਿਹੜੀਆਂ ਨਾ, ਉਹ ਨਹੀਂ ਕਿਸੇ ਬੰਨੇ ਲੱਗਣ ਦਿੰਦੀਆਂ। ਮਸਲਾ ਇੱਥੇ ਆ ਕਿ ਸਾਨੂੰ ਵੋਟਾਂ ਨਹੀਂ ਪਾਈਆਂ। ਤੁਸੀਂ ਚੰਗੇ ਕੰਮ ਕਰੋ ਕੀਤਾ, ਅਗਲੀ ਵਾਰੀ ਤੁਹਾਨੂੰ ਵੋਟਾਂ ਪਾ ਦਈਏ। ਤੁਸੀਂ ਕੋਈ ਕਰਕੇ ਤੇ ਵਿਖਾਓ ਸਾਨੂੰ। ਜੇ ਤੁਸੀਂ ਕੋਈ ਕਰਦੇ ਨਹੀਂ ਤੇ ਤਾਂ ਹੀ ਨਹੀਂ ਨਾ ਪਾਈਆਂ। ਤੁਸੀਂ ਇਦਾਂ ਕਰੋ, ਸਾਡੇ ਇਹ ਇੱਕ ਇਹਨਾਂ ਨੂੰ ਇੱਕ ਸਮਝਣਾ ਚਾਹੀਦਾ, ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤੇ ਤੁਹਾਡਾ ਕੋਈ ਉਹਦੇ 'ਚ ਗਲਤੀ ਹੋਊਗੀ ਤੁਹਾਡੀ ਵੀ। ਤੁਸੀਂ ਚੰਗੇ ਕੰਮ ਸਾਨੂੰ ਕਰਕੇ ਵਿਖਾਓ ਤੇ ਅਗਲੀ ਵਾਰ ਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਗੀ ਤੇ ਤੁਹਾਨੂੰ ਵੋਟਾਂ ਪਾਵਾਂਗੇ। ਜਦੋਂ ਸਾਡਾ ਪਤਾ ਹੀ ਕੋਈ ਨਹੀਂ ਪਿਆ, ਸਰਪੰਚ ਕੋਲ ਆਧਾਰ ਕਾਰਡ ਫੜਾਇਆ ਤੇ ਉਹ ਅਗਲੇ ਕੋਲ ਮਿਲਣਾ ਜਾ ਕੇ, ਕਿ ਉਦੋਂ ਅਗਲੇ ਕੋਲ ਮਿਲਣਾ, ਤੇ ਕੀ ਅਸੀਂ ਇਹਨਾਂ ਕੋਲ ਕਰਾਉਣਾ ਜਦੋਂ ਅਸੀਂ ਕੋਈ ਪੈਸਾ ਨਹੀਂ ਲੈਣਾ ਇਹਨਾਂ ਕੋਲ ਵੋਟਾਂ ਦਾ, ਇਹੋ ਕੰਮਾਂ ਲਈ।
ਪਿੰਡਾਂ ਦੇ ਵਿੱਚ ਤਾਂ ਸਮਾਜ ਸੇਵੀ ਜਥੇਬੰਦੀਆਂ, ਵੱਖ-ਵੱਖ ਸਿੰਗਰਸ ਕਹਿ ਸਕਦੇ ਆ, ਸਿਆਸਤਦਾਨ ਹਰ ਕਿਤੇ ਪਹੁੰਚੇ। ਇੱਥੇ ਕਿੰਨੇ ਕੁ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਇਸ ਪਿੰਡ 'ਚ?
ਗਿਣਤੀ ਦੇ ਵਿੱਚ ਇੱਕ ਵਾਰ ਤੇ ਸੋਨੀਆ ਮਾਨ ਆਏ ਆ, ਉਹ ਵੀ ਪਿੱਛੇ ਉਦੋਂ ਪਾਣੀ ਜ਼ਿਆਦਾ ਸੀ ਤੇ ਉੱਥੋਂ ਪਿੱਛੋਂ ਹੀ ਚਲੇ ਗਏ ਆ। ਆਉਣ ਦਾ ਫਾਇਦਾ ਤਾਂ ਆ ਜੇ ਹੁਣ ਤੁਸੀਂ ਆਏ ਜੋ ਵੀਡੀਓ ਕੀਤੀ ਆ, ਸਾਡਾ ਦੁੱਖ ਸੁਣਾਇਆ ਕਿਸੇ ਨੂੰ, ਦੁੱਖ ਸੁਣਾਓਗੇ ਤੇ ਤੁਹਾਡਾ ਵੀ ਫੇਰ ਹੀ ਫਾਇਦਾ ਹੁੰਦਾ ਹੈ। ਜੇ ਤੁਸੀਂ ਚਾਹ ਪੀ ਕੇ ਚਲੇ ਜਾਓਗੇ ਤੇ ਕੀ ਕੀ ਕਰਾਂਗੇ ਫਿਰ? ਆਏ ਬਥੇਰੇ ਆ, ਸਿਰਫ ਫੋਟੋਆਂ ਲਈ ਆ। ਤੇ ਜ਼ਿਆਦਾਤਰ ਆਪਣੇ ਲੋਕਾਂ ਨੂੰ ਇਹ ਬੜੀ ਆਦਤ ਆ ਵੀ ਜਿਹੜੀ ਚੀਜ਼ ਖਬਰਾਂ 'ਚ ਜਾਂ ਰੀਲਾਂ ਤੇ ਮਸ਼ਹੂਰ ਹੋ ਜਾਂਦੀ ਹੈ, ਹਾਈਲਾਈਟ ਹੋਇਆ, ਰਮਦਾਸ ਏਰੀਆ, ਘੋਨੇਵਾਲ ਹੋ ਗਿਆ, ਜ਼ਿਆਦਾਤਰ ਸੇਵਾ ਉਧਰ ਗਈ ਆ। ਹੁਣ ਵੀ ਟਰੈਕਟਰਾਂ ਦੀ ਸੇਵਾ ਇਸ ਟਾਈਮ ਤੇ ਤਰਨਤਾਰਨ ਵੀ ਲੋੜ ਆ ਟਰੈਕਟਰਾਂ ਦੀ, ਉੱਥੇ ਵੀ 5-5 ਫੁੱਟ ਰੇਤਾ ਚੜਿਆ। ਇਹ ਨਹੀਂ ਵੀ ਕੱਲਾ ਘੋਨੇਵਾਲ ਹੀ ਚੜਿਆ ਤੇ ਉਹ ਸਿਰਫ ਡੇਰੇ ਬਾਬੇ ਨਾਨਕ ਦਾ ਇੱਕੋ ਰੂਟ ਹੀ ਫੜਿਆ ਉਹਨਾਂ, ਉਧਰ ਨੂੰ ਤੁਰੇ ਜਾਂਦੇ ਨੇ। ਇਹ ਨਹੀਂ ਗਾ ਵੀ ਜੇ 100 ਟਰੈਕਟਰ ਆ ਤੇ ਆਪਾਂ 25 ਇੱਧਰ ਲੈ ਜਾਈਏ, 25 ਇੱਧਰ ਲੈ ਜਾਈਏ। ਇੱਕੇ ਥਾਂ ਤੇ ਹੁਣ 200-200 ਟਰੈਕਟਰ ਚੱਲਣ ਡਿਆ ਡੇਰੇ ਬਾਬੇ ਨਾਨਕ, ਤੇ ਜਿੱਥੇ ਲੋੜ ਆ ਉੱਥੇ ਗਏ ਨਹੀਂ ਇੱਧਰ ਵੀ। ਵੀ ਜਾਣੀ ਕਿ ਉੱਥੇ ਵੀ ਚਲੋ ਰੇਤਾ ਚੜਿਆ ਆ, ਪਰ ਇਹ ਸਾਰੇ ਥਾਵਾਂ ਤੇ ਵੰਡ ਵਰਤ ਕੇ ਜਾਣ।
ਨੌਜਵਾਨੀ ਦੇ ਵਿੱਚ ਇਹ ਜਨੂਨ ਤਾਂ ਜ਼ਰੂਰ ਵੱਡੇ ਕਹਿੰਦੇ ਨੇ ਕਿ ਇੱਥੇ ਰਹੋ, ਇੱਥੇ ਰਹਿ ਕੇ ਖੇਤੀ ਕਰੋ, ਲੇਕਿਨ ਇਹੋ ਜਿਹੇ ਹਾਲਾਤ ਵੇਖ ਕੇ ਮਨ ਦੁਖੀ ਹੁੰਦਾ।
ਇਹੋ ਜਿਹੇ ਹਾਲਾਤ ਵੇਖ ਕੇ ਤੇ ਬਸ ਇਹੋ ਹੀ ਜੀ ਕਰਦਾ ਵੀ ਪਾਸਪੋਰਟ ਟਿਕਟ ਹੋਈ ਹੋਵੇ ਤੇ ਚੱਲ ਜਾਈਏ ਕਿਤੇ ਨਾ ਕਿਤੇ।
ਰਹਿਣ ਦਾ ਦਿਲ ਨਹੀਂ ਕਰਦਾ।
ਬਿਲਕੁਲ ਜੀ।
ਬਿਲਕੁਲ ਨਹੀਂ ਦਿਲ ਕਰਦਾ।
ਨਹੀਂ ਜੀ, ਔਖੀ ਹੈ ਕਿਸਾਨੀ।
ਆਧਾਰ ਕਾਰਡ ਤੇ ਵੀ ਪਾਸਪੋਰਟ ਨਾ ਬਣਦਾ ਹੋਵੇ ਤੇ ਦੇ ਕੇ ਉਹਨਾਂ ਨੂੰ ਗਾਂਹ ਜਾਈਏ ਇੱਥੋਂ। ਇੱਥੇ ਤੇ ਮੁੜ ਕੇ ਆਉਣ ਨੂੰ ਜੀ ਨਹੀਂ ਕਰਦਾ।
ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਹੀ ਇੰਨੀ ਮਾੜੀ ਆ ਵੀ ਕਿ ਬਾਂਹ ਨਹੀਂ ਫੜਦੀ।
ਪਰ ਆਸ ਕਰਦੇ ਹੋ ਕਿ ਹੁਣ ਤੁਹਾਡੇ ਜਿਹੜੇ ਆ ਨਾਲ ਕੁਝ ਸਮਾਜ ਸੇਵੀ ਜਥੇਬੰਦੀਆਂ ਖਲੋਣ ਜਾਂ ਸਰਕਾਰ ਆ ਕੇ ਖੜੇ?
ਆਸ ਤੇ ਵੀ ਜ਼ਰੂਰ ਕਰਦੇ ਆ ਵੀ ਪੰਜਾਬ ਸਰਕਾਰ ਵੀ ਸਾਡੇ ਨਾਲ ਜਾਣ ਕੇ ਜੱਟਾਂ ਦੀ ਬਾਂਹ ਫੜੇ, ਕਿਉਂਕਿ ਸਰਕਾਰ ਥੋੜਾ ਬਹੁਤਾ ਹਿੰਮਤ ਮਾਰੇ ਤੇ ਅਗਲੀ ਫਸਲ ਜਿਹੜੀ ਸੌਖੀ ਬੀਜੀ ਜਾਵੇ। ਇਹ ਫਸਲ ਤੇ ਤਬਾਹ ਹੋ ਚੁੱਕੀ ਆ। ਕੋਈ ਪੰਜਾਬ ਜਥੇਬੰਦੀਆਂ ਵੀ ਆਉਣ ਜਿੰਨਾ ਜੱਟਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਫਸਲ ਤੇ ਤਬਾਹ ਹੋ ਚੁੱਕੀ ਅੱਜ ਜੱਟਾਂ ਦੀ, ਪੈਸਾ ਕਿਸੇ ਬੰਦੇ ਨੂੰ ਨਹੀਂ ਆ ਰਿਹਾ, ਪਰ ਇਹਨੂੰ ਵਾਹ ਕੇ ਹੁਣ ਅਗਲੀ ਫਸਲ ਵੀ ਬੀਜਣੀ ਆ, ਉਹਦੇ ਵਾਸਤੇ ਖਰਚਾ ਤੇ ਜ਼ਰੂਰ ਚਾਹੀਦਾ ਹੈ। ਤੁਸੀਂ ਸਿਆਣੇ ਜਵਾਬ ਆ, ਸਰਕਾਰ ਨੂੰ ਚਾਹੀਦਾ ਵੀ ਉਹਦੇ ਅੱਗੇ ਅਪੀਲ ਹੀ ਆ ਵੀ ਆਹ ਝੋਨੇ ਦੀ ਫਸਲ।
ਬਾਕੀ ਤੁਸੀਂ ਆਹ ਦੇਖ ਸਕਦੇ ਜੀ ਭਾਜੀ, ਐਡੀ ਲੰਮੀ ਹੈ, ਕਿੰਨਾ ਡੀਜ਼ਲ ਖਾਊਗੀ ਇਹ? ਨਾ ਇਹਨੂੰ ਅੱਗ ਲੱਗਣੀ ਹੈ ਜੀ, ਠੀਕ ਹੈ ਜੀ। ਹੁਣ ਇਹਨੂੰ ਕਿੱਥੇ ਖੜੀਏ ਜੇ ਇਹਨੂੰ ਅੱਗ ਲਾਉਂਦੇ ਆ?
ਅੱਗ ਲਾਈ ਤੇ ਕੀ ਹੋਊ?
ਅੱਗ ਲਾਈਏ ਤੇ ਇਹਨੂੰ ਆਂਦੇ ਆ ਜੀ ਪਰਚਾ ਹੋਊ ਇੱਥੇ। ਦੱਸੋ ਕਿੱਧਰ ਜਾਈਏ ਅਸੀਂ? ਦੱਸੋ, ਬਿਨਾਂ ਦੱਸੇ ਤੋਂ ਕਿੱਧਰ ਜਾਈਏ? ਇਹ ਜੀ ਮੈਪ ਦੇ ਹਿਸਾਬ ਨਾਲ, ਨਕਸ਼ੇ ਨਾਲ ਹੀ ਪਤਾ ਲੱਗ ਜਾਂਦਾ ਅੱਗ ਕੀ ਨਾਂ ਲੈਂਦੇ ਵੀ ਅੱਗ ਲਾਈ ਆ ਤੁਸੀਂ। ਉਹਨਾਂ ਨੂੰ ਆਹ ਨਹੀਂ ਦਿਆ ਨਕਸ਼ੇ ਦੇ ਨਾਲ ਹੀ ਵੀ ਕੀ ਨਾਂ ਲੈਂਦੇ ਆ, ਬਰਬਾਦੀ ਹੋਈ ਇੱਥੇ। ਗੱਲ ਆ ਜੀ।
ਮਤਲਬ ਮਾੜੇ ਦੀ ਕੋਈ ਸਾਰ ਨਹੀਂ ਲੈਂਦਾ।
ਬਿਲਕੁਲ ਜੀ, ਬਿਲਕੁਲ।
ਮਾੜੇ ਨੂੰ ਸਗੋਂ ਗਲੋਂ ਘੁੱਟਦੇ ਆ, ਇਹਨੂੰ ਹੋਰ ਦਬਾਇਆ ਜਾਵੇ, ਪਰਚਾ ਹੋ ਜੇ ਇੱਥੇ।
ਬਿਲਕੁਲ ਜੀ।
3000 ਰੁਪਈਆ ਇਹਦੇ ਤੇ ਇਹਨੂੰ ਖਾਲੀ ਕਰਦੇ 2-3000 ਆ ਜਾਣਾ ਤੇ 4 ਤੋਂ 4000 4500 ਰੁਪਈਆ ਇਹਦੇ ਤੇ ਇਹਨੂੰ ਬੀਜਣ ਦਾ ਆਉਣਾ, ਯਾਨੀ ਕਿ ਹੱਲੇ ਵੀ ਇੱਕ ਕਿੱਲੇ ਦਾ 7 ਤੋਂ 8000 ਰੁਪਈਆ ਇਹਦਾ ਖਰਚਾ ਹੈਗਾ ਆ। ਤੇ ਹੁਣ ਇਹ ਇਹਨਾਂ ਦਾ 11 ਕਿੱਲੇ ਠੇਕੇ ਤੇ ਆ, ਕਿੰਨਾ ਲੱਖ 1.5 ਲੱਖ ਦਾ ਇਹਨਾਂ ਦਾ ਖਰਚਾ ਹੈਗਾ ਨਾ ਜੀ। ਤੇ ਇਹ ਕਿੱਥੋਂ ਲਿਆਉਣਗੇ ਹੁਣ? ਇਹ ਤੇ ਪਹਿਲਾਂ ਹੀ ਲਿਆ ਕੇ ਵਿਆਜੀ ਇਹਨਾਂ ਦਿੱਤੇ ਆ, ਕਿੱਥੋਂ ਅਗਲੇ ਇੰਨੇ ਲੈ ਕੇ ਆਉਣਗੇ? ਕਿੱਦਾਂ ਬੀਜਣਗੇ? ਕੀ ਕਰਨਗੇ?
ਮਤਲਬ ਸਾਰੇ ਕਹਿ ਲਈਏ ਕਿ ਪੰਜਾਬ ਭਰ ਚ ਕੀ ਦੇਸ਼ ਭਰ ਦੇ ਵਿੱਚ ਫੈਸਟੀਵਲ ਸੀਜ਼ਨ ਮਨਾਏ ਜਾ ਰਹੇ ਨੇ, ਤਿਉਹਾਰਾਂ ਦੇ ਦਿਨ ਜਿਹੜੇ ਆ ਆਖੇ ਜਾ ਰਿਹਾ ਕਿ ਆ ਗਏ ਆ, ਪ੍ਰਸ਼ਾਸਨ ਆਪਣੀ ਡਿਊਟੀਆਂ ਲੱਗ ਰਿਹਾ, ਲੋਕ ਜਿਹੜੇ ਆ ਖੁਸ਼ੀਆਂ ਮਨਾ ਰਹੇ ਨੇ, ਤਾਂ ਜੱਟਾਂ ਲਈ, ਕਿਸਾਨਾਂ ਲਈ ਖੁਸ਼ੀ ਕਿੱਥੋਂ ਤੱਕ ਜਾਇਜ਼ ਹੈ ਇਹ ਦਿਨਾਂ?
ਸਾਡੇ ਲਈ ਤੇ ਦੀਵਾਲੀ ਵੀ ਸੇਮ ਡੇ ਹੀ ਆ, ਕੋਈ ਫਰਕ ਨਹੀਂ ਪੈਂਦਾ। ਜਦੋਂ ਕੁਝ ਕੋਲ ਜੇਬ 'ਚ ਨਹੀਂ ਕੁਝ ਹੋਣਾ ਤੇ ਦੀਵਾਲੀ ਕੀ ਕਰੂਗੀ?
ਮਾੜੇ ਹਾਲ ਨੇ।
ਬਿਲਕੁਲ ਜੀ। ਦੀਵਾਲੀ ਦੁਸਹਿਰਾ ਕਾਹਦਾ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕੁਝ।
ਜੱਟਾਂ ਦੀ ਦੀਵਾਲੀ ਦੇ ਵਰਗੀ ਦਿਵਾਲਾ ਕੱਢਿਆ ਹੋਇਆ ਪ੍ਰਮਾਤਮਾ ਨੇ, ਜੋ ਕੀਤਾ ਤੇ ਜੋ ਰੱਬ ਦੇ ਰੰਗ ਆ ਵੀ ਦਿਵਾਲਾ ਨਿਕਲ ਗਿਆ। ਦੀਵਾਲੀ ਕਾਹਦੀ ਹੁੰਦੀ ਆ? ਦੀਵਾਲੀ ਤੇ ਪੈਸੇ ਨਾਲ ਹੀ ਹੁੰਦੀ ਆ ਨਾ ਵੇਖਣੀ, ਪਰ ਜੱਟਾਂ ਦੇ ਘਰ ਚੋਂ ਪੈਸਾ ਨਹੀਂ ਹੈਗਾ, ਫਸਲ ਤਬਾਹ ਹੋ ਗਈ ਆ ਤੇ ਦੀਵਾਲੀ ਕਾਹਦੀ ਹੋਏਗੀ? ਤਿਉਹਾਰ ਕਾਹਦੇ ਮਨਾਏ ਜਾਣਗੇ? ਹਾਂਜੀ, ਤਿਉਹਾਰ ਕੋਈ ਨਹੀਂ ਮਨਾਏ ਜਾਣਗੇ।
ਸਾਹਮਣੇ ਨਹੀਂ ਰੋਂਦਾ।
ਕਿੱਦਾਂ ਜੀ?
ਜਿੱਦਾਂ ਕੋਈ ਕੱਲਾ ਕਿਸਾਨ ਆਪਦੇ ਫਿਰ ਇਹਨੂੰ ਫਸਲ ਨੂੰ ਗੇੜਾ ਮਾਰਨ ਆਉਂਦਾ ਨਾ, ਉਹ ਇੱਥੇ ਬਹਿ ਕੇ ਰੋ ਕੇ ਜਾਂਦਾ ਹੈ, ਦੂਜਿਆਂ ਦੇ ਸਾਹਮਣੇ ਨਹੀਂ ਰੋਂਦਾ ਵੀ ਕੋਈ ਆਖੂਗਾ ਵੀ ਇਹ ਰੋਣ ਡਿਆ। ਕੱਲਾ ਆਉਂਦਾ, ਮੈਂ ਗਰੰਟੀ ਦੇਣਾ ਵੀ ਰੋਂਦਾ ਹੋਊਗਾ ਉਹ ਆ ਕੇ।
ਬਸ ਇਹ ਸਹਾਰੇ ਨਾਲ ਜੀ ਜਾਣ ਡਿਆ ਜੀ, ਮੈਂ ਤੈਨੂੰ ਆਸਤਾ, ਕੋਈ ਗੱਲ ਨਹੀਂ, ਰੱਬ ਦਊਗਾ, ਮੈਂ ਤੈਨੂੰ ਆਸਤਾ ਦਊਗਾ।
ਸਿਰਫ ਹੌਸਲਾ ਹੀ ਆ ਕਿ ਹੌਸਲਾ ਇੱਕ ਦੂਜੇ ਨੂੰ ਦੇਈ
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹੋ ਜਿਹੇ।
ਜੇ ਵਾਹ ਦਿੱਤਾ, ਇਹ ਤੇ ਖੁਰਾ ਮੁੱਕ ਗਿਆ ਨਾ, ਕਿੱਦਾਂ ਪਤਾ ਲੱਗੂ ਵੀ ਇਸ ਪੈਲੀ 'ਚ ਪਾਣੀ ਆਇਆ? ਜੇ ਪੈਲੀ ਵਗ ਗਈ ਤੇ ਕੱਲ ਨੂੰ ਅਸੀਂ ਕਿਸੇ ਨੂੰ ਆਨੇ ਵੀ ਸਾਨੂੰ ਖਰਚਾ ਦਿਓ ਕੋਈ ਜਾਂ ਕਿੱਦਾਂ ਆ, ਤੇ ਉਹ ਉਹਨਾਂ ਮੰਨਣਾ ਨਹੀਂ ਵੀ ਇਹ ਪੈਲੀ ਜਿਹੜੀ ਹੈ ਤੁਹਾਡੀ 'ਚ ਪਾਣੀ ਆਇਆ, ਜਦੋਂ ਨਿਸ਼ਾਨ ਹੀ ਮਿਟ ਗਿਆ, ਸਬੂਤ ਹੀ ਚੁੱਕੇ ਗਏ। ਤੇ ਇਹ ਕਰਕੇ ਅਜੇ ਇਹ ਆਸਨਾ ਨੂੰ ਵਾਹੁਣ ਨਹੀਂ ਡਿਆ ਵੀ ਕਿਸੇ ਬੰਨੇ ਲੱਗਾਂਗੇ, ਕਿਤੇ ਕੁਝ ਹੋਊ ਗੱਲ।
ਜੀ ਬਿਲਕੁਲ, ਇਹ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਫੇਰ ਸਾਂਝਾ ਕਰਦੇ ਹਾਂ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਸਿਆਸਤਦਾਨ ਹੈਗੇ ਨੇ, ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਨੇ, ਧਾਰਮਿਕ ਜਥੇਬੰਦੀਆਂ ਹੈਗੀਆਂ ਨੇ, ਜਿਹੜੀ ਸੇਵਾ ਕਰਦੇ ਦਿਖਾਈ ਦੇ ਰਹੀਆਂ ਨੇ, ਲੇਕਿਨ ਇਹਨਾਂ ਪਿੰਡਾਂ 'ਚ ਵੀ ਆਓ, ਇਹਨਾਂ ਕਿਸਾਨਾਂ ਤੱਕ ਪਹੁੰਚੋ। ਜਿਹੜੇ ਤਗੜੇ ਘਰ ਨੇ ਉਹਨਾਂ ਦੀ ਤਾਂ ਸਪੋਰਟ ਹੋ ਜਾਂਦੀ ਆ, ਲੇਕਿਨ ਜਿਹੜੇ ਮਾਤੜ ਸਾਥੀ ਕਹਿ ਸਕਦੇ ਆ, ਜਿਨ੍ਹਾਂ ਦੇ ਹਾਲਾਤ ਮਾੜੇ ਨੇ, 2-2 3-3 ਕਿੱਲੇ ਵਾਲੇ ਜੱਟ ਹੈਗੇ ਨੇ, ਕਿਉਂਕਿ ਜੋ ਖਾਣਾ ਉਹ ਬੀਜਣਾ, ਤਾਂ ਉਹੀ ਨਹੀਂ ਰਹਿਣਾ ਤਾਂ ਫਿਰ ਪੱਲੇ ਕੀ ਰਹਿਣਾ? ਤਾਂ ਇਹ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ ਪਿੰਡ ਘਰਿਆਲ ਤੋਂ। ਤਾਂ ਆਸ ਅਸੀਂ ਵੀ ਕਰਦੇ ਹਾਂ ਕਿ ਜਿਹੜੇ ਵੀ ਵੀਰੇ ਵੀਡੀਓ ਵੇਖ ਰਹੇ ਨੇ, ਸਮਾਜ ਸੇਵੀ ਜਥੇਬੰਦੀਆਂ ਵੀਡੀਓ ਵੇਖ ਰਹੇ ਨੇ, ਤਾਂ ਜ਼ਰੂਰ ਇਸ ਪਿੰਡ 'ਚ ਪਹੁੰਚੋ।
ਤਾਂ ਪਹੁੰਚ ਕੇ ਖਾਸ ਤੌਰ ਦੇ ਉੱਤੇ ਉਹਨਾਂ ਘਰਾਂ 'ਚ ਜਾਓ ਜਿਨ੍ਹਾਂ ਘਰਾਂ 'ਚ ਲੋੜ ਆ, ਜਿਹੜੇ ਘਰਾਂ ਦੇ ਹਾਲਾਤ ਮਾੜੇ ਨੇ। ਹਾਲਾਂਕਿ ਆਉਂਦੇ ਜ਼ਰੂਰ ਨੇ, ਸੇਵਾ ਕਰਦੇ ਨੇ, ਲੇਕਿਨ ਹੁੰਦਾ ਕੀ ਹੈ ਕਿ ਇੱਕ ਸਰਪੰਚ ਫੜ ਲਿੱਤਾ ਜਾਂਦਾ ਤਾਂ ਉਸ ਦੇ ਘਰ ਸਾਰਾ ਸਮਾਨ ਜਿਹੜਾ ਦੇ ਦਿੱਤਾ ਜਾਂਦਾ, ਤਾਂ ਉਹ ਫਿਰ ਅੱਗੋਂ ਸਰਪੰਚ ਆਪਣੇ ਹਿਸਾਬ ਦੇ ਨਾਲ ਆਪਣੇ ਜਿਹੜੇ ਆ ਸਾਥੀਆਂ ਨੂੰ ਸਮਾਨ ਵੰਡਦੇ ਦਿਖਾਈ ਦਿੰਦੇ ਨੇ, ਲੇਕਿਨ ਇਹਨਾਂ ਘਰਾਂ ਤੱਕ, ਇਹਨਾਂ ਲੋਕਾਂ ਤੱਕ ਕੋਈ ਵੀ ਨਹੀਂ ਪਹੁੰਚਦਾ। ਤਾਂ ਅਸੀਂ ਆਸ ਕਰਦੇ ਹਾਂ ਕਿ ਜ਼ਰੂਰ ਸਮਾਜ ਸੇਵੀ ਜਥੇਬੰਦੀ ਅੱਗੇ ਵਧਣ, ਇਸ ਪਿੰਡ 'ਚ ਆਉਣ ਤਾਂ ਇਹਨਾਂ ਵਰਗੇ ਵੀਰਾਂ ਦਾ ਜ਼ਰੂਰ ਸਾਰ ਇੱਕ ਵਾਰੀ ਜ਼ਰੂਰ ਲੈਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅਜਨਾਲਾ।